ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ punjabi story 13 channel ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਹਰਨੂਰ ਕੌਰ ਇੱਕ ਪੜ੍ਹੀ ਲਿਖੀ ਤੇ ਉੱਚੇ ਵਿਚਾਰਾਂ ਵਾਲੀ ਕੁੜੀ ਹੈ। ਪਿਓ ਦੀ ਹੱਲਾਸ਼ੇਰੀ ਨਾਲ ਉਹ ਐਮਏ ਤੱਕ ਪੜ੍ਹਾਈ ਕਰ ਗਈ, ਕਿਉਂਕਿ ਹਰਨੂਰ ਦੇ ਪਿਤਾ ਨੂੰ ਲੱਗਦਾ ਸੀ ਕਿ ਜੇ ਕੁੜੀਆਂ ਨੂੰ ਮੌਕਾ ਦਿੱਤਾ ਜਾਵੇ ਤਾਂ ਇਹ ਸਿੱਖਿਆ ਦੇ ਖੇਤਰ ਤੇ ਹੋਰ ਖੇਤਰਾਂ ਦੇ ਵਿੱਚ ਵੀ ਆਪਣੀ ਇੱਕ ਵੱਖਰੀ ਪਹਿਚਾਣ ਬਣਾ ਸਕਦੀਆਂ ਨੇ। ਹਰਨੂਰ ਉਸ ਸਮੇਂ ਪੜ੍ਹੀ ਜਦੋਂ ਕੁੜੀਆਂ ਦਾ ਪਲੇਠੀ ਉਮਰ ਵਿੱਚ ਹੀ ਵਿਆਹ ਕਰ ਦਿੱਤਾ ਜਾਂਦਾ ਸੀ। ਕੁੜੀਆਂ ਨੂੰ ਘਰੋਂ ਬਾਹਰ ਨਿਕਲ ਕੇ ਉਹਨਾਂ ਦੇ ਮੁਤਾਬਿਕ ਉਹਨਾਂ ਨੂੰ ਜ਼ਿੰਦਗੀ ਜਿਉਣ ਦੀ ਉਡਾਨ ਭਰਨ ਨਹੀਂ ਦਿੱਤੀ ਜਾਂਦੀ ਸੀ। ਹਰਨੂਰ ਨੂੰ ਇੱਕ ਸਕੂਲ ਵਿੱਚ ਨੌਕਰੀ ਵੀ ਮਿਲ ਗਈ ਸੀ, ਪਰ ਹੁਣ ਸਾਰੇ ਸਕੇ ਸੰਬੰਧੀ ਬੋਲ ਰਹੇ ਸੀ ਕਿ ਕੁੜੀ ਦੀ ਉਮਰ ਹੋ ਗਈ ਹੈ, ਇਸ ਦਾ ਵਿਆਹ ਕਰ ਦੇਵੋ। ਪਰ ਹਰਨੂਰ ਹਾਲੇ ਵਿਆਹ ਦੇ ਲਈ ਮੰਨ ਨਹੀਂ ਰਹੀ ਸੀ। ਇੱਕ ਦਿਨ ਯਾਰ ਦੋਸਤ ਦੇ ਘਰ ਵਿਆਹ ਤੇ ਗਏ ਹਰਨੂਰ ਦੇ ਪਿਤਾ ਬਚਿੱਤਰ ਸਿੰਘ ਉਸ ਦੇ ਲਈ ਇੱਕ ਚੰਗਾ ਮੁੰਡਾ ਦੇਖ ਕੇ ਆਏ। ਮੁੰਡਾ ਤਾਂ ਤਕੜੇ ਘਰ ਦਾ ਸੀ, ਚੰਗੀ ਜ਼ਮੀਨ ਵੀ ਉਸਦੇ ਹਿੱਸੇ ਆਉਂਦੀ ਸੀ। ਘਰ ਆ ਕੇ ਉਸਨੇ ਸਭ ਨੂੰ ਦੱਸ ਦਿੱਤਾ ਕਿ ਹਰਨੂਰ ਦੇ ਲਈ ਉਹ ਇੱਕ ਮੁੰਡਾ ਦੇਖ ਕੇ ਆਏ ਨੇ। ਪਰ ਹਰਨੂਰ ਹਾਲੇ ਵਿਆਹ ਦੇ ਲਈ ਹਾਮੀ ਨਹੀਂ ਭਰ ਰਹੀ ਸੀ। ਪਰ ਤਕੜਾ ਘਰ ਦੇਖ ਕੇ ਉਸਦੇ ਪਿਤਾ ਨੇ ਹਰਨੂਰ ਦੀ ਮੰਮੀ ਨੂੰ ਹੁਕਮ ਦੇ ਦਿੱਤਾ ਸੀ ਕਿ ਉਹ ਕੁੜੀ ਨੂੰ ਵਿਆਹ ਦੇ ਲਈ ਮਨਾ ਲਵੇ। ਪਰ ਹਰਨੂਰ ਦੀ ਜਿੱਦ ਸੀ ਕਿ ਉਹ ਨੌਕਰੀ ਕਰੇਗੀ, ਹਾਲੇ ਵਿਆਹ ਨਹੀਂ ਕਰਵਾਏਗੀ। ਪਰ ਹਰਨੂਰ ਦਾ ਪਿਤਾ ਇਸ ਰਿਸ਼ਤੇ ਨੂੰ ਛੱਡਣਾ ਨਹੀਂ ਸੀ ਚਾਹੁੰਦਾ, ਜਿਸ ਕਰਕੇ ਮੁੰਡੇ ਵਾਲਿਆਂ ਨਾਲ ਗੱਲਬਾਤ ਕਰ ਲਈ ਕਿ ਕੁੜੀ ਵਿਆਹ ਤੋਂ ਬਾਅਦ ਨੌਕਰੀ ਕਰੇਗੀ, ਕਿਉਂਕਿ ਉਸ ਨੂੰ ਇੱਕ ਸਕੂਲ ਦੇ ਵਿੱਚ ਸਰਕਾਰੀ ਨੌਕਰੀ ਮਿਲ ਰਹੀ ਹੈ। ਸਹੁਰਾ ਪਰਿਵਾਰ ਇਹ ਸੁਣ ਕੇ ਖੁਸ਼ ਹੋ ਗਿਆ ਕਿ ਚਲੋ ਵਧੀਆ, ਚੰਗੀ ਪੜ੍ਹੀ ਲਿਖੀ ਨੂੰਹ ਤੇ ਕਮਾਉਣ ਵਾਲੀ ਮਿਲ ਗਈ ਹੈ। ਸਾਰੇ ਤਰ੍ਹਾਂ ਦੀ ਸਹਿਮਤੀ ਹੋ ਗਈ। ਵਿਆਹ ਵੀ ਪੂਰਾ ਗੱਜ ਵੱਜ ਕੇ ਕੀਤਾ ਗਿਆ। ਹਰਨੂਰ ਦਾ ਸਹੁਰਾ ਪਰਿਵਾਰ ਉਸ ਨੂੰ ਬਹੁਤ ਪਿਆਰ ਸਤਿਕਾਰ ਦੇ ਨਾਲ ਰੱਖਦਾ ਸੀ। ਹਰਨੂਰ ਨੂੰ ਆਪਣੇ ਘਰ ਵਾਲੇ ਜਗਰੂਪ ਕੋਲੋਂ ਬਹੁਤ ਮਾਣ ਸਤਿਕਾਰ ਮਿਲਦਾ ਸੀ, ਕਿਉਂਕਿ ਹਰਨੂਰ ਇੱਕ ਵਧੀਆ ਪੜ੍ਹੀ ਲਿਖੀ ਕੁੜੀ ਸੀ। ਹਰਨੂਰ ਸਕੂਲ ਵੀ ਜਾ ਰਹੀ ਸੀ, ਪਰ ਅਚਾਨਕ ਹੀ ਇੱਕ ਦਿਨ ਹਰਨੂਰ ਨੂੰ ਆਪਣੀ ਮਾਂ ਬਣਨ ਦੀ ਖ਼ਬਰ ਦਾ ਸੁਨੇਹਾ ਮਿਲ ਗਿਆ। ਇਹ ਸੁਣ ਕੇ ਉਹ ਬਹੁਤ ਖੁਸ਼ ਵੀ ਹੋਈ, ਪਰ ਇਸ ਦਾ ਉਸ ਦੀ ਨੌਕਰੀ ਦੇ ਉੱਪਰ ਖਾਸ ਅਸਰ ਪਿਆ, ਕਿਉਂਕਿ ਜਨਮ ਲਏ ਹੋਏ ਬੱਚੇ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ ਹੈ।
ਆਖਿਰਕਾਰ ਉਸ ਦੀ ਸੱਸ ਬੱਚੇ ਨੂੰ ਸੰਭਾਲ ਲੈਂਦੀ ਸੀ। ਹਰਨੂਰ ਸਭ ਤੋਂ ਪਹਿਲਾਂ ਇੱਕ ਬੇਟੀ ਦੀ ਮਾਂ ਬਣੀ ਅਤੇ ਉਹ ਆਪਣੀ ਬੇਟੀ ਨੂੰ ਬਹੁਤ ਪਿਆਰ ਕਰਦੀ ਸੀ। ਕੁਝ ਸਮਾਂ ਬੀਤਣ ਤੋਂ ਬਾਅਦ ਹਰਨੂਰ ਨੂੰ ਫੇਰ ਮਾਂ ਬਣਨ ਦੀ ਖੁਸ਼ੀ ਮਿਲ ਗਈ। ਹਰਨੂਰ ਨੂੰ ਲੱਗ ਰਿਹਾ ਸੀ ਜਿਵੇਂ ਉਸਦੇ ਪਹਿਲੇ ਬੱਚੇ ਦੀ ਦੇਖ-ਰੇਖ ਉਸਦੀ ਸੱਸ ਕਰ ਰਹੀ ਹੈ, ਇਸੇ ਤਰ੍ਹਾਂ ਹੀ ਉਸਦੇ ਦੂਸਰੇ ਬੱਚੇ ਦੀ ਸਾਰੀ ਸਾਂਭ-ਸੰਭਾਲ, ਦੇਖ-ਰੇਖ ਵੀ ਮੇਰੀ ਸੱਸ ਹੀ ਕਰ ਲਵੇਗੀ ਅਤੇ ਉਹ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ ਕੁਝ ਪੈਸੇ ਵੀ ਜੋੜ ਲਵੇਗੀ। ਇਸ ਦੌਰਾਨ ਕੁਝ ਇਸ ਤਰ੍ਹਾਂ ਹੋਇਆ ਕਿ ਜਗਰੂਪ ਦੀ ਭੈਣ ਨੇ ਕਿਸੇ ਹੋਰ ਜਾਤ ਦੇ ਮੁੰਡੇ ਨੂੰ ਪਸੰਦ ਕਰ ਲਿਆ ਤੇ ਉਹ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਹਰਨੂਰ ਦੇ ਕਹਿਣ ਤੇ ਜਗਰੂਪ ਆਪਣੀ ਭੈਣ ਦੇ ਨਾਲ ਖੜ੍ਹਾ ਤਾਂ ਹੋ ਗਿਆ, ਪਰ ਜਗਰੂਪ ਦੇ ਪਿਤਾ ਇਸ ਰਿਸ਼ਤੇ ਨੂੰ ਹਾਮੀ ਨਹੀਂ ਸੀ ਦੇ ਰਹੇ, ਕਿਉਂਕਿ ਮੁੰਡਾ ਕਿਸੇ ਹੋਰ ਜਾਤ ਦਾ ਸੀ। ਪਰ ਪਿਤਾ ਦੇ ਅੱਗੇ ਕਿਸੇ ਦੀ ਨਾ ਚੱਲੀ ਤੇ ਜਗਰੂਪ ਦੀ ਭੈਣ ਦਾ ਵਿਆਹ ਉਸੇ ਮੁੰਡੇ ਦੇ ਨਾਲ ਕਰ ਦਿੱਤਾ ਗਿਆ ਜਿਸ ਨੂੰ ਉਹ ਪਸੰਦ ਕਰਦੀ ਸੀ। ਪਰ ਇਸ ਸਭ ਨੇ ਜਗਰੂਪ ਦੇ ਉਸ ਮਾਂ-ਪਿਓ ਦੇ ਨਾਲ ਰਿਸ਼ਤੇ ਵਿੱਚ ਖਟਾਸ ਪਾ ਦਿੱਤੀ। ਜਦੋਂ ਕਿ ਜਗਰੂਪ ਨੇ ਸੋਚ ਲਿਆ ਸੀ ਕਿ ਉਹ ਆਪਣੀ ਬੇਟੀ ਕਿਰਨ ਦੀ ਹਰ ਇੱਛਾ ਪੂਰੀ ਕਰੇਗਾ। ਪਰ ਜਦੋਂ ਹਰਨੂਰ ਦੇ ਦੂਸਰਾ ਬੱਚਾ ਹੋਇਆ, ਜੋ ਕਿ ਇੱਕ ਬੇਟਾ ਸੀ, ਕੁਝ ਸਮੇਂ ਬਾਅਦ ਉਸ ਦੀ ਮੌਤ ਹੋ ਗਈ, ਕਿਉਂਕਿ ਰਿਸ਼ਤਿਆਂ ਵਿੱਚ ਖਟਾਸ ਹੋਣ ਕਰਕੇ ਸੱਸ ਨੇ ਦੂਸਰੇ ਬੱਚੇ ਦਾ ਖਿਆਲ ਨਹੀਂ ਸੀ ਰੱਖਿਆ। ਪਰ ਉਸ ਦੇ ਮੌਤ ਦੇ ਸਾਰੇ ਇਲਜ਼ਾਮ ਹਰਨੂਰ ਦੇ ਉੱਪਰ ਲੱਗ ਗਏ ਕਿ ਜੇਕਰ ਉਹ ਖੁਦ ਬੱਚਿਆਂ ਦੀ ਦੇਖਭਾਲ ਨਹੀਂ ਕਰ ਸਕਦੀ, ਨਹੀਂ ਸੰਭਾਲ ਸਕਦੀ ਤਾਂ ਉਹ ਘਰ ਰਹੇ। ਘਰ ਰਹਿੰਦੀ ਤਾਂ ਅਜਿਹਾ ਕੁਝ ਨਾ ਹੁੰਦਾ। ਜੇ ਉਹ ਨੌਕਰੀ ਤੇ ਨਾ ਜਾਂਦੀ ਤਾਂ ਬੱਚੇ ਸੰਭਾਲਦੀ ਤਾਂ ਪੁੱਤ ਦੀ ਮੌਤ ਨਾ ਹੁੰਦੀ। ਪੁੱਤ ਦੀ ਮੌਤ ਚੱਲਦੇ ਹੋਏ ਜਗਰੂਪ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਗਿਆ ਤੇ ਉਸਨੇ ਹਰਨੂਰ ਨਾਲ ਲੜਾਈ ਝਗੜੇ ਕਰਨੇ ਸ਼ੁਰੂ ਕਰ ਦਿੱਤੇ। ਨਤੀਜਾ ਇਹ ਹੋਇਆ ਕਿ ਹਰਨੂਰ ਨੂੰ ਨੌਕਰੀ ਕਰਨ ਤੋਂ ਹਟਾ ਲਿਆ ਗਿਆ ਤੇ ਉਸਨੂੰ ਕਿਹਾ ਗਿਆ ਕਿ ਉਹ ਬੱਚਿਆਂ ਦੀ ਦੇਖਭਾਲ ਬਿਲਕੁਲ ਵੀ ਨਹੀਂ ਕਰ ਰਹੀ ਤੇ ਹੁਣ ਹਰਨੂਰ ਸਿਰਫ ਇੱਕ ਘਰੇਲੂ ਔਰਤ ਬਣ ਕੇ ਰਹਿ ਗਈ। ਪਰ ਕਿਸਮਤ ਦੀ ਮਾਰ ਦੇਖੋ, ਹੁਣ ਹਰਨੂਰ ਕਦੇ ਮਾਂ ਵੀ ਨਹੀਂ ਸੀ ਬਣ ਸਕਦੀ। ਜੇਕਰ ਰੱਬ ਨੇ ਉਸ ਨੂੰ ਜੀਅ ਦਿੱਤਾ ਤਾਂ ਰੱਬ ਨੇ ਹੀ ਖੋਹ ਲਿਆ।
ਪਰ ਹਰਨੂਰ ਨੇ ਇਹ ਸੋਚ ਲਿਆ ਸੀ ਕਿ ਉਹ ਆਪਣੀ ਬੇਟੀ ਨੂੰ ਖੂਬ ਪੜ੍ਹਾਏਗੀ। ਹੁਣ ਉਹ ਘਰੇਲੂ ਔਰਤ ਬਣ ਕੇ ਰਹਿ ਗਈ ਹੈ, ਪਰ ਆਪਣੀ ਬੇਟੀ ਕਿਰਨ ਦੀ ਪੜ੍ਹਾਈ ਦੇ ਉੱਪਰ ਪੂਰਾ ਧਿਆਨ ਦੇਵੇਗੀ। ਸਮੇਂ ਨੇ ਜਗਰੂਪ ਦੇ ਜ਼ਖ਼ਮ ਵੀ ਭਰ ਦਿੱਤੇ ਤੇ ਉਹ ਵੀ ਬੇਟੀ ਦੀ ਪੜ੍ਹਾਈ ਨੂੰ ਤਵੱਜੋ ਦੇਣ ਲੱਗ ਪਿਆ। ਪਰ ਕਿਤੇ ਨਾ ਕਿਤੇ ਉਸ ਅੰਦਰ ਦਰਦ ਉੱਠ ਖੜ੍ਹਦਾ ਤਾਂ ਹਰਨੂਰ ਦੇ ਨਾਲ ਲੜ ਪੈਂਦਾ। ਪਰ ਹੁਣ ਉਹ ਥੋੜ੍ਹਾ-ਥੋੜ੍ਹਾ ਸ਼ਰਾਬ ਦਾ ਆਦੀ ਵੀ ਹੋ ਗਿਆ ਸੀ। ਹਰਨੂਰ ਨੂੰ ਸਾਰੇ ਘਰ ਦੇ ਬੋਲਦੇ ਸੀ ਕਿ ਕਿਰਨ ਨੂੰ ਇੰਨੀ ਖੁੱਲ੍ਹ ਨਾ ਦੇ। ਕਿਰਨ ਜੋ ਕਿ ਹਰਨੂਰ ਤੇ ਜਗਰੂਪ ਦੀ ਬੇਟੀ ਸੀ। ਇਸ ਨੂੰ ਇੰਨਾ ਨਾ ਪੜ੍ਹਾ, ਸਾਰੇ ਕਹਿਣ ਲੱਗ ਪਏ। ਇਸ ਨੇ ਕੱਲ੍ਹ ਨੂੰ ਤੇਰੇ ਸਿਰ ਚੜ੍ਹ ਜਾਣਾ। ਪਰ ਹਰਨੂਰ ਆਪਣੀ ਬੇਟੀ ਨੂੰ ਕੁਝ ਬਣਾਉਣਾ ਚਾਹੁੰਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਜਿਸ ਤਰ੍ਹਾਂ ਉਸ ਦੀ ਜ਼ਿੰਦਗੀ ਬਣ ਗਈ ਹੈ, ਉਸੇ ਤਰ੍ਹਾਂ ਉਸ ਦੀ ਬੇਟੀ ਦੀ ਵੀ ਬਣੇ। ਇਸ ਕਰਕੇ ਉਹ ਆਪਣੀ ਬੇਟੀ ਨੂੰ ਪੂਰੀ ਖੁੱਲ੍ਹ ਦਿੰਦੀ ਸੀ। ਉਹ ਪੜ੍ਹ ਲਿਖ ਜਾਵੇ। ਉਹ ਨਹੀਂ ਸੀ ਚਾਹੁੰਦੀ ਕਿ ਉਸ ਦੀ ਕੁੜੀ ਵੀ ਘਿਣਾ ਦੀ ਨਜ਼ਰ ਨਾਲ ਉਸ ਨੂੰ ਵੀ ਦੇਖਿਆ ਜਾਵੇ। ਸਮੇਂ ਦੇ ਹਾਲਾਤ ਬਦਲ ਦਿੱਤੇ। ਜਗਰੂਪ ਤੇ ਹਰਨੂਰ ਨੇ ਆਪਣੀ ਕੁੜੀ ਕਿਰਨ ਨੂੰ ਹਰ ਸੁੱਖ ਦਿੱਤਾ। ਇੱਥੋਂ ਤੱਕ ਕਿ ਸਭ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਸ ਦੀ ਵਿਦੇਸ਼ ਜਾਣ ਦੀ ਇੱਛਾ ਪੂਰੀ ਕੀਤੀ। ਹੁਣ ਉਮਰ ਦਾ ਅਸਰ ਹਰਨੂਰ ਦੇ ਚਿਹਰੇ 'ਤੇ ਦਿਖਾਈ ਦੇਣ ਲੱਗ ਪਿਆ। ਆਖਿਰ ਵਿਦੇਸ਼ ਵਿੱਚੋਂ 5 ਸਾਲ ਬਾਅਦ ਪੜ੍ਹਾਈ ਪੂਰੀ ਕਰਕੇ ਕਿਰਨ ਵਾਪਸ ਆਪਣੇ ਘਰ ਆ ਗਈ ਤਾਂ ਉਸਦੇ ਨਾਲ ਇੱਕ ਮੁੰਡਾ ਸੀ। ਜਗਰੂਪ ਤੇ ਹਰਨੂਰ ਨੂੰ ਲੱਗਿਆ ਕਿ ਇਹ ਮੁੰਡਾ ਸ਼ਾਇਦ ਉਹਨਾਂ ਦੀ ਕੁੜੀ ਨੇ ਆਪਣੇ ਲਈ ਪਸੰਦ ਕਰਿਆ ਹੈ। ਉਹ ਦੇਖਣ ਨੂੰ ਤਾਂ ਅੰਗਰੇਜ਼ ਹੀ ਲੱਗ ਰਿਹਾ ਸੀ। ਉਸ ਨੇ ਵਾਲ ਵੀ ਲਾਲ ਰੰਗ ਦੇ ਕਰਵਾਏ ਹੋਏ ਸਨ, ਪਰ ਰੰਗ ਦਾ ਗੋਰਾ ਸੀ। ਆਂਢ-ਗੁਆਂਢ ਦੇ ਲੋਕ ਸ਼ਰੀਕੇ ਵਾਲੇ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਇਹਨਾਂ ਦੀ ਕੁੜੀ ਦੀ ਮੁੰਡੇ ਨੂੰ ਘਰ ਬੁਲਾ ਕੇ ਹੀ ਮੰਗਣੀ ਕਰ ਲਈ ਹੈ, ਲੱਗਦਾ ਸੀ ਲੋਕਾਂ ਨੂੰ, ਪਰ ਦੱਸਦੇ ਨਹੀਂ, ਲੋਕ ਕਹਿਣ ਲੱਗੇ। ਕਿਸੇ ਨੂੰ ਜੋ ਵੀ ਕਿਰਨ ਨੂੰ ਮਿਲਣ ਲਈ ਘਰ ਆਉਂਦਾ ਸੀ, ਉਹ ਦੋਵਾਂ ਜਣਿਆਂ ਨੂੰ ਪੈਸੇ ਦੇ ਕੇ ਜਾਂਦਾ ਸੀ। ਜਗਰੂਪ ਤੇ ਹਰਨੂਰ ਨੂੰ ਵੀ ਉਸਨੂੰ ਆਪਣਾ ਜਵਾਈ ਹੀ ਸਮਝ ਰਹੇ ਸਨ। ਉਹ ਆਪਸ ਵਿੱਚ ਹੱਸ-ਹੱਸ ਕੇ ਗੱਲਾਂ ਹੀ ਇਸ ਤਰ੍ਹਾਂ ਕਰਦੇ ਸੀ ਕਿ ਲੋਕਾਂ ਦੇ ਆਉਣ ਤੇ ਇਸ ਤਰ੍ਹਾਂ ਪੈਸੇ ਦੇ ਕੇ ਜਾਣ ਤੇ ਕਿਰਨ ਬਹੁਤ ਪਰੇਸ਼ਾਨ ਹੋ ਗਈ। ਉਸਨੇ ਆਪਣੀ ਮੰਮੀ ਨੂੰ ਕਿਹਾ, ਉਹ ਲੋਕ ਇਸ ਤਰ੍ਹਾਂ ਕਰਨ, ਉਹ ਲੋਕ ਇਸ ਤਰ੍ਹਾਂ ਨਾ ਕਰਨ ਮੰਮੀ, ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ। ਫਿਰ ਹਰਨੂਰ ਨੇ ਹੱਸਦੇ ਹੋਏ ਕਿਹਾ, ਪੁੱਤ, ਫਿਰ ਜਦੋਂ ਵਿਆਹ 'ਤੇ ਲੋਕੀ ਸ਼ਗਨ ਦੇਣਗੇ ਫਿਰ ਨਹੀਂ ਬੁਰਾ ਲੱਗੇਗਾ? ਕਿਰਨ ਕਹਿੰਦੀ, ਵਿਆਹ? ਕਿਸ ਦਾ ਵਿਆਹ? ਹਰਨੂਰ ਬੋਲੀ, ਪੁੱਤ ਤੇਰਾ ਵਿਆਹ। ਕੋਈ ਗੱਲ ਨਹੀਂ ਪੁੱਤ, ਜੇ ਤੂੰ ਮੁੰਡਾ ਅੰਗਰੇਜ਼ ਪਸੰਦ ਕੀਤਾ ਹੈ ਤਾਂ ਤੇਰੀ ਪਸੰਦ ਸਾਨੂੰ ਪਸੰਦ ਹੈ, ਬਸ ਖੁਸ਼ ਰਹੋ। ਕਿਰਨ ਕਹਿਣ ਲੱਗੀ, ਮੰਮੀ, ਉਹ ਮੋਮ ਟਿਮ ਤੇ ਮੈਂ ਇੱਕ ਰਿਸ਼ਤੇ ਦੇ ਮੋਮ, ਮੈਂ ਤੇ ਟਿਮ ਇੱਕ ਰਿਸ਼ਤੇ ਦੇ ਵਿੱਚ ਹਾਂ, ਪਰ ਇਹ ਵਿਆਹ ਵਾਲਾ ਰਿਸ਼ਤਾ ਨਹੀਂ ਹੈ। ਹਰਨੂਰ ਕਹਿਣ ਲੱਗੀ, ਇਹ ਕੀ ਆਖ ਰਹੀ ਹੈ ਤੂੰ? ਕਿਰਨ ਕਹਿੰਦੀ, ਦਰਅਸਲ ਟਿਮ ਮੈਨੂੰ 2 ਮਹੀਨੇ ਪਹਿਲਾਂ ਮਿਲਿਆ ਸੀ। ਉਸ ਦੀ ਸੋਚ ਕਾਫੀ ਚੰਗੀ ਹੈ ਤੇ ਉਹ ਅੱਗੇ ਵੀ ਪੜ੍ਹਾਈ ਕਰਨੀ ਚਾਹੁੰਦਾ ਹੈ। ਜਗਰੂਪ ਕਹਿੰਦਾ, ਫੇਰ ਸਭ ਠੀਕ ਤਾਂ ਹੈ? ਅਸੀਂ ਤਾਂ ਸਾਰੇ ਇਹੀ ਸਮਝ ਰਹੇ ਸੀ ਕਿ ਤੂੰ ਉਸ ਨੂੰ ਆਪਣੇ ਜੀਵਨ ਸਾਥੀ ਦੇ ਤੌਰ 'ਤੇ ਚੁਣਿਆ ਹੋਇਆ ਹੈ। ਕਿਰਨ ਕਹਿੰਦੀ, ਨਹੀਂ ਡੈਡ, ਮੈਂ ਤੇ ਟਿਮ ਦਰਅਸਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ ਚਾਹੁੰਦੇ ਹਾਂ ਤੇ ਜੇ ਇੱਕ ਸਾਲ ਤੋਂ ਹੱਦ ਦੋ ਵਿੱਚ ਅਸੀਂ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਰਹਿ ਗਏ ਤੇ ਇੱਕ ਦੂਜੇ ਨੂੰ ਸਮਝ ਗਏ ਤਾਂ ਅਸੀਂ ਬਾਕੀ ਦੀ ਜ਼ਿੰਦਗੀ ਵੀ ਅੱਗੇ ਰਹਿ ਸਕਦੇ ਹਾਂ, ਤਾਂ ਫਿਰ ਅਸੀਂ ਵਿਆਹ ਕਰਵਾ ਲਵਾਂਗੇ। ਜਗਰੂਪ ਕਹਿੰਦਾ, ਮਤਲਬ? ਮਤਲਬ ਕੀ ਹੈ ਤੇਰਾ ਕਿ ਵਿਆਹ ਤੋਂ ਬਿਨਾਂ ਹੀ ਵਿਆਹਿਆਂ ਵਾਂਗੂ ਰਹਿਣਾ ਤੁਸੀਂ ਨੇ? ਕਿਰਨ ਕਹਿੰਦੀ, ਓ ਯੈਸ ਡੈਡ, ਤੇ ਅੱਜ ਕੱਲ੍ਹ ਤਾਂ ਇਹ ਟਰੈਂਡ ਹੈ। ਹਰਨੂਰ ਕਹਿੰਦੀ, ਮਾਫ਼ ਕਰਨਾ ਪੁੱਤਰ ਜੀ, ਆਹ ਇੰਨੀ ਆਜ਼ਾਦੀ ਅਸੀਂ ਤੈਨੂੰ ਇਸ ਕਰਕੇ ਨਹੀਂ ਦਿੱਤੀ ਸੀ ਕਿ ਤੁਸੀਂ ਇਸ ਤਰ੍ਹਾਂ ਦੇ ਘਟੀਏ ਫੈਸਲੇ ਲਵੋ। ਇੱਕ ਅਣਜਾਣ ਮੁੰਡੇ ਨੂੰ ਘਰ ਆਉਣ ਦੀ ਆਗਿਆ ਦਿੱਤੀ ਕਿਉਂਕਿ ਮੈਨੂੰ ਲੱਗਿਆ ਕਿ ਤੁਸੀਂ ਇਸ ਦੇ ਨਾਲ ਵਿਆਹ ਕਰਵਾਉਣਾ ਹੈ, ਪਰ ਤੁਸੀਂ ਤਾਂ ਵਿਆਹ ਤੋਂ ਪਹਿਲਾਂ ਹੀ ਵਿਆਹਾਂ ਵਾਲੀਆਂ ਹੱਦਾਂ ਸਾਰੀਆਂ ਟੱਪ ਚੁੱਕੇ ਹੋ। ਕਿਰਨ ਕਹਿੰਦੀ, ਓ ਮੌਮ, ਸਰਕਾਰ ਨੇ ਵੀ ਇਹ ਸਭ ਨੂੰ ਮਾਨਤਾ ਦਿੱਤੀ ਹੋਈ ਹੈ। ਜਗਰੂਪ ਕਹਿੰਦਾ, ਪਰ ਮੇਰੇ ਅਸੂਲ ਤੇ ਸੱਭਿਆਚਾਰ ਇਸ ਗੱਲ ਦੀ ਮੈਨੂੰ ਇਜਾਜ਼ਤ ਨਹੀਂ ਦਿੰਦੇ। ਮੈਂ ਇਸ ਸੱਭਿਆਚਾਰ ਨੂੰ ਆਪਣੇ ਸੰਸਕਾਰਾਂ ਵਿੱਚ ਸ਼ਾਮਿਲ ਕਰਕੇ ਆਪਣੇ ਆਪ ਨੂੰ ਹੀ ਸ਼ੀਸ਼ੇ ਦੇ ਵਿੱਚ ਦੇਖਣ ਜੋਗਾ ਨਾ ਰਹਾਂ। ਕਿਰਨ ਕਹਿੰਦੀ, ਓ ਡੈਡ, ਬੱਸ ਕਰੋ, ਇਹ ਫਜ਼ੂਲ ਦੀਆਂ ਗੱਲਾਂ ਹੋਰ ਨਾ ਕਰੋ। ਹਰਨੂਰ ਬੋਲਣ ਲੱਗੀ, ਵਿਆਹ ਕਰਵਾਉਣਾ ਤਾਂ ਠੀਕ ਹੈ, ਪਰ ਆਹ ਗਲਤ ਫੈਸਲੇ ਦੇ ਵਿੱਚ ਮੈਂ ਤੇਰੇ ਨਾਲ ਨਹੀਂ ਆਂ ਕਿਰਨ। ਕਿਰਨ ਕਹਿੰਦੀ, ਇਹ ਕੋਈ ਗਲਤ ਫੈਸਲਾ ਨਹੀਂ ਹੈ ਮੰਮੀ। ਹਰਨੂਰ ਕਹਿਣ ਲੱਗੀ, ਇਹ ਗਲਤ ਹੈ। ਇਸ ਕਰਕੇ ਨਹੀਂ ਜੰਮਿਆ ਸੀ ਤੇ ਨਾ ਹੀ ਇਸ ਲਈ ਇੰਨੀ ਪੜ੍ਹਾਈ ਕਰਵਾਈ ਸੀ ਕਿ ਤੂੰ ਆਪਣੇ ਲਈ ਗਲਤ ਫੈਸਲੇ ਕਰੇਂ ਤੇ ਆਪਣੀ ਜ਼ਿੰਦਗੀ ਖਰਾਬ ਕਰੇਂ। ਕਿਰਨ ਕਹਿੰਦੀ, ਮੈਂ ਥੋੜ੍ਹੀ ਕਿਹਾ ਸੀ ਤੁਸੀਂ ਜਨਮ ਦਿੱਤਾ ਮੈਨੂੰ। ਮੈਂ ਤਾਂ ਤੁਹਾਨੂੰ ਕਿਹਾ ਨਹੀਂ ਸੀ ਵੀ ਤੁਸੀਂ ਮੈਨੂੰ ਜਨਮ ਦੇਵੋ। ਮੈਨੂੰ ਤੁਸੀਂ ਆਪਣੀ ਮਰਜ਼ੀ ਨਾਲ ਜਨਮ ਦਿੱਤਾ। ਮੈਨੂੰ ਤੇ ਇੰਨੀ ਆਜ਼ਾਦੀ ਦੇਣੀ ਇਹ ਵੀ ਤੁਹਾਡੀ ਮਰਜ਼ੀ ਸੀ, ਮੇਰੀ ਨਹੀਂ। ਮੇਰੀ ਮਰਜ਼ੀ ਜੋ ਹੈ ਮੈਂ ਉਹ ਕਰਨਾ ਹੁਣ। ਤੁਸੀਂ ਉਹ ਕਰਿਆ ਜੋ ਤੁਹਾਡੀ ਮਰਜ਼ੀ ਸੀ। ਹਰਨੂਰ ਕਹਿੰਦੀ, ਬੱਸ ਪੁੱਤ ਬੱਸ, ਹੁਣ ਬੱਸ ਕਰ, ਹੋਰ ਨਹੀਂ ਮੈਥੋਂ ਸੁਣਿਆ ਜਾ ਰਿਹਾ। ਇੱਕ ਲੰਮੀ ਬਹਿਸ ਤੋਂ ਬਾਅਦ ਕਿਰਨ ਟਿਮ ਨੂੰ ਲੈ ਕੇ ਵਾਪਸ ਵਿਦੇਸ਼ ਚਲੀ ਜਾਂਦੀ ਹੈ। ਜਗਰੂਪ ਵਿਚਾਰਾ ਇਕੱਲਾ ਬੈਠਾ ਸੋਚ ਰਿਹਾ ਸੀ, ਅੱਜ ਮੈਂ ਵੀ ਆਪਣੇ ਮਾਂ-ਪਿਓ ਦੀ ਥਾਂ 'ਤੇ ਹਾਂ। ਮੈਂ ਆਜ਼ਾਦੀ ਦੇ ਕੇ ਹਾਰ ਗਿਆ ਹਾਂ। ਉਦੋਂ ਜਾਤ-ਪਾਤ ਦਾ ਰੌਲਾ ਸੀ, ਮੈਂ ਇਸ ਸਭ ਤੋਂ ਉੱਪਰ ਉੱਠਿਆ ਤੇ ਆਪਣੀ ਕੁੜੀ ਨੂੰ ਜੀਵਨ ਸਾਥੀ ਚੁਣਨ ਦੀ ਆਜ਼ਾਦੀ ਦੇ ਦਿੱਤੀ, ਪਰ ਹੁਣ ਆਹ ਲਿਵ ਇਨ ਰਿਲੇਸ਼ਨਸ਼ਿਪ ਨੇ ਮੇਰੀ ਸੋਚ ਨੂੰ ਮੇਰੇ ਪਿਓ ਦੀ ਸੋਚ ਦੇ ਨਾਲ ਜਾ ਮਿਲਾਇਆ ਹੈ। ਉਹ ਅੱਜ ਹਾਰ ਕੇ ਵੀ ਜਿੱਤ ਗਿਆ ਤੇ ਮੈਂ ਜਿੱਤ ਕੇ ਵੀ ਹਾਰ ਗਿਆ। ਰਸੋਈ ਦੀ ਨੁੱਕਰ ਵਿੱਚ ਬੈਠੀ ਹਰਨੂਰ ਸੋਚ ਰਹੀ ਸੀ ਕਿ ਕੀ ਖੱਟ ਲਿਆ ਉਸਨੇ। ਮੈਂ ਵੀ ਪੜ੍ਹ ਲਿਖ ਕੇ ਇੱਕ ਘਰੇਲੂ ਹੀ ਔਰਤ ਬਣ ਕੇ ਰਹਿ ਗਈ। ਜਦੋਂ ਆਪ ਦੀ ਜੰਮੀ ਨੂੰ ਸਮਝਾ ਨਾ ਸਕੀ, ਕੁੜੀ ਦੇ ਬੋਲਾਂ ਨੂੰ ਮੈਂ ਰੋਕ ਨਾ ਸਕੀ, ਜੋ ਮੈਨੂੰ ਕਹਿ ਰਹੀ ਸੀ ਕਿ ਮੈਂ ਥੋੜ੍ਹੀ ਕਿਹਾ ਸੀ ਤੁਸੀਂ ਮੈਨੂੰ ਜਨਮ ਦੇਵੋ, ਤੁਸੀਂ ਆਪਣੀ ਮਰਜ਼ੀ ਨਾਲ ਮੈਨੂੰ ਜਨਮ ਦਿੱਤਾ ਹੈ। ਮੈਨੂੰ ਤੇ ਇੰਨੀ ਆਜ਼ਾਦੀ ਦੇਣੀ ਵੀ ਇਹ ਵੀ ਤੁਹਾਡੀ ਮਰਜ਼ੀ ਸੀ। ਉਸਨੇ ਤਾਂ ਗਰੂਰ ਤੋੜ ਦਿੱਤਾ ਸੀ ਹਰਨੂਰ ਦਾ, ਜਿਸ ਕਰਕੇ ਉਹ ਆਪਣੇ ਆਪ ਨੂੰ ਇੱਕ ਲੰਮੀ ਉਦਾਸੀ ਵੱਲ ਲੈ ਗਈ ਸੀ। ਧੀ ਰਾਹੀਂ ਖੁਦ ਦੇ ਸੁਪਨੇ ਪੂਰੇ ਕਰਨ ਦਾ ਖਿਆਲ ਅੱਜ ਉਸਦੇ ਮਨ ਦੇ ਵਿੱਚ ਉਲਝ ਰਿਹਾ ਸੀ ਤੇ ਹਰਨੂਰ ਬੇਬਸ ਹੋ ਕੇ ਬੈਠੀ ਬਸ ਸੋਚੀ ਜਾ ਰਹੀ ਸੀ ਕਿ ਮੇਰੀ ਇਕਲੌਤੀ ਧੀ ਵੀ ਮੈਨੂੰ ਛੱਡ।